ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਗਉਰੈਰੀ ਮਹਲਾ ਪੰਜਵਾਂ। ਤਿਸ ਕੀ ਸਰਣ ਨਾਹੀ ਭਉ ਸੋਗ। ਉਸ ਤੇ ਬਾਹਰ ਕਛੂ ਨਾ ਹੋਗ। ਤਜੀ ਸਿਆਣਪ ਬਲ ਬੁੱਧ ਵਿਕਾਰ। ਦਾਸ ਆਪਣੇ ਕੀ ਰਾਖਣਹਾਰ। ਜਪ ਮਨ ਮੇਰੇ ਰਾਮ ਰਾਮ ਰੰਗ। ਘਰ ਬਾਹਰ ਤੇਰਾ ਸਦ ਸੰਗ। ਰਹਾਉ। ਤਿਸ ਕੀ ਟੇਕ ਮਨਹਿ ਮਹਿ ਰਾਖ। ਗੁਰ ਕਾ ਸ਼ਬਦ ਅੰਮ੍ਰਿਤ ਰਸ ਚਾਖ। ਅਵਰ ਜਤਨ ਕਹੋ ਕੌਣ ਕਾ। ਕਰ ਕਿਰਪਾ ਰਾਖੈ ਆਪ ਲਾਜ। ਕਿਆ ਮਾਨੁਖ ਕਹੋ ਕਿਆ ਜੋਰ। ਝੂਠਾ ਮਾਇਆ ਕਾ ਸਭ ਸੋਰ। ਕਰਨ ਕਰਾਵਣਹਾਰ ਸੁਆਮੀ। ਸਗਲ ਘਟਾਂ ਕੇ ਅੰਤਰ ਜਾਮੀ। ਸਰਬ ਸੁਖਾਂ ਸੁਖ ਸਾਚਾ ਇਹ। ਗੁਰ ਉਪਦੇਸ ਮਨੈ ਮੈਂ ਲੇਹ। ਜਾਂ ਕੋ ਰਾਮ ਨਾਮ ਲਿਵ ਲਾਗੀ। ਕਹੋ ਨਾਨਕ ਸੋ ਧੰਨ ਵਡ ਭਾਗੀ। ਜਾਂ ਕੋ ਰਾਮ ਨਾਮ ਲਿਵ ਲਾਗੀ। ਕਹੋ ਨਾਨਕ ਸੋ ਧੰਨ ਵਡ ਭਾਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਵਾਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਸਤੱਤਰ ਅਤੇ ਇੱਕ ਸੌ ਅਠੱਤਰ ਦੇ ਉੱਪਰ ਅੰਕਿਤ ਹੈ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਜਪ ਮਨ ਮੇਰੇ ਰਾਮ ਰਾਮ ਰੰਗ। ਹੇ ਮੇਰੇ ਮਨ, ਉਸ ਰਾਮ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਨੂੰ ਜਪਣਾ ਕਰ। ਔਰ ਨਾਲ ਸਤਿਗੁਰੂ ਜੀ ਸੋਝੀ ਦੇ ਰਹੇ ਆ ਰੰਗ। ਰੰਗ ਦੇ ਗੱਗੇ ਨੂੰ ਸਿਹਾਰੀ ਆ ਕਿ ਪ੍ਰੇਮ ਦੇ ਨਾਲ। ਜਪ ਮਨ ਮੇਰੇ ਰਾਮ ਰਾਮ ਰੰਗ। ਹੁਣ ਮਨ ਜਿਹੜਾ ਨਾ ਭੁੱਖਾ ਹੈ ਤੇ ਮਨ ਪੁੱਛਦਾ ਕਿ ਮਿਲੇਗਾ ਕੀ? ਪਾਤਸ਼ਾਹ ਕਹਿੰਦੇ ਘਰ ਬਾਹਰ ਤੇਰਾ ਸਦ ਸੰਗ, ਹਰ ਜਗ੍ਹਾ ਉਹ ਪਰਮੇਸ਼ਰ ਤੇਰੀ ਸਦਾ ਹੀ ਸਹਾਇਤਾ ਕਰਨ ਵਾਲਾ ਹੈ। ਜਿੱਦਣ ਵਿਸ਼ਵਾਸ ਹੋਇਆ ਨਾ, ਜਿੱਦਣ ਉਹਦੇ ਨਾਲ ਚਿੱਤ ਜੁੜ ਗਿਆ। ਗੁਰੂ ਅਰਜਨ ਸਾਹਿਬ ਜੀ ਦੇ ਸ਼ਬਦ ਹੈ, ਕਹਿੰਦੇ ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਉਹ ਮੇਰਾ ਜਿਹੜਾ ਮਿੱਤਰ ਗੁਰੂ ਹੈ ਨਾ, ਮੇਰਾ ਪਰਮੇਸ਼ਰ ਹੈ, ਉਹ ਮੇਰੇ ਜੀਵਨ ਦੇ ਆਰੰਭ ਤੋਂ ਲੈ ਕੇ ਆਖਰੀ ਸਵਾਸ ਤੱਕ ਮੇਰੀ ਮਦਦ ਕਰਦਾ ਹੈ, ਹਰ ਵੇਲੇ ਨਾਲ ਹੈ। ਜਿਹੜੇ ਮਹਿਸੂਸ ਕਰਦੇ ਆ ਤੇ ਉਹਨਾਂ ਨੇ ਫਿਰ ਆਪਣਾ ਕੁਝ ਲੁਕੋਇਆ ਵੀ ਕੋਈ ਨਹੀਂ ਹੈ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਅੱਜ ਕਿਸੇ ਨੂੰ ਕੋਈ ਸਾਡੇ ਕੋਲ ਸੌ ਰੁਪਈਆ ਵੀ ਮੰਗ ਲੈ ਨਾ, ਫਿਰ ਆਪਾਂ ਹਿਸਾਬ ਕਿਤਾਬ ਲਾਉਂਦੇ ਹਾਂ ਵੀ ਬਚੇਗਾ ਕੀ। ਪਰ ਉਹ ਧੰਨ ਸੀ ਗੁਰੂ ਕੇ ਸਿੱਖ। ਸਤਿਗੁਰੂ ਨੇ ਤਾਂ ਸੀਸ ਹੀ ਮੰਗਿਆ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਮੈਨੂੰ ਸੀਸ ਚਾਹੀਦੀ। ਇਹ ਤਾਂ ਹੁਣ ਗੁਰੂ ਮਹਾਰਾਜ ਦੀ ਵਡਿਆਈ ਸੀ, ਉਹਨਾਂ ਦੀ ਜੋ ਵੀ ਸਤਿਗੁਰ ਦੀ ਰਮਜ ਸੀ। ਸਤਿਗੁਰੂ ਪੰਜ ਸੀਸ ਲੈ ਕੇ ਬਾਹਰ ਨਹੀਂ ਆਏ। ਤੇ ਮੇਰਾ ਸੋਚਣਾ ਕਿ ਐਸਾ ਕੋਈ ਨਹੀਂ ਸੀ ਜਿਹੜਾ ਉਦਣ ਸਤਿਗੁਰੂ ਮਹਾਰਾਜ ਨੂੰ ਸੀਸ ਨਾ ਭੇਟ ਕਰਦਾ। ਗੁਰੂ ਮਹਾਰਾਜ ਕਹਿੰਦੇ ਭਾਈ ਉਹ ਪਰਮੇਸ਼ਰ ਅਕਾਲ ਪੁਰਖ ਜਿਹੜਾ ਹੈ ਨਾ, ਬੜੀ ਰਹਿਮਤ ਕੀਤੀ, ਬੜੀ ਬਖਸ਼ਿਸ਼ ਕੀਤੀ। ਤੇ ਉਹ ਸਿੱਖ ਫਿਰ ਉਹਨਾਂ ਨੇ ਇਹ ਨਹੀਂ ਆਖਿਆ ਕਿ ਸਤਿਗੁਰੂ ਮਹਾਰਾਜ ਤੂੰ ਸਾਡਾ ਸੀਸ ਲੈ ਰਿਹਾ। ਭਾਈ ਦਇਆ ਸਿੰਘ ਨੇ ਇਹ ਵੀ ਨਹੀਂ ਆਖਿਆ ਕਿ ਸਤਿਗੁਰੂ ਕਿਤੇ ਕੰਧ ਤੇ ਮੇਰਾ ਨਾਮ ਲਿਖ ਦਿਓ।
ਤੇ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਭਾਈ ਕੰਧਾਂ ਦੇ ਨਾਮ ਜਿਹੜੇ ਕੰਧਾਂ ਵੀ ਟੁੱਟ ਜਾਂਦੀਆਂ ਤੇ ਨਾਮ ਵੀ ਮਿਟ ਜਾਂਦੇ ਆ, ਮੈਂ ਤੇਰਾ ਨਾਮ ਜਿਹੜਾ ਨਾ ਸਿੱਖਾਂ ਦੇ ਦਿਲ ਤੇ ਲਿਖ ਕੇ ਜਾਊਂ। ਪੰਜ ਪਿਆਰਿਆਂ ਨੂੰ ਯਾਦ ਕਰਦੇ ਨਾ, ਦਇਆ ਸਿੰਘ ਪਹਿਲਾਂ ਯਾਦ ਆਉਂਦਾ। ਇੱਥੋਂ ਤੱਕ ਕੜਾਹ ਪ੍ਰਸ਼ਾਦ ਵਰਤਾਉਣ ਲੱਗਿਆਂ ਵੀ ਭਾਈ ਦਇਆ ਸਿੰਘ ਦੀ ਯਾਦ ਆਉਂਦੀ। ਜਿਹੜਾ ਗੁਰੂ ਦਾ ਬਣ ਗਿਆ, ਇਹਨੂੰ ਕਹਿੰਦੇ ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਉਹਨਾਂ ਨੂੰ ਪਤਾ ਹੈ ਕਿ ਜੋ ਵੀ ਹੈ ਉਹ ਗੁਰੂ ਦਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਪਰਮੇਸ਼ਰ ਨੇ ਬੜੀ ਰਹਿਮਤ ਕੀਤੀ, ਬੜੀ ਕਿਰਪਾ ਕੀਤੀ। ਜਪ ਮਨ ਮੇਰੇ RAM RAM ਰੰਗ, ਘਰ ਬਾਹਰ ਤੇਰਾ ਸਦ ਸੰਗ। ਉਹਨਾਂ ਨੂੰ ਪਤਾ ਵੀ ਗੁਰੂ ਸਾਡਾ ਹਮੇਸ਼ਾ ਹੀ ਸਾਡੀ ਸਹਾਇਤਾ ਕਰਨ ਵਾਲਾ ਹੈ, ਹਮੇਸ਼ਾ ਹੀ ਸਾਡੇ ਤੇ ਰਹਿਮਤਾਂ ਕਰਨ ਵਾਲਾ ਹੈ, ਬਖਸ਼ਿਸ਼ਾਂ ਕਰਨ ਵਾਲਾ ਹੈ। ਔਰ ਇਹ ਨਹੀਂ ਕਿ ਸਿੱਖਾਂ ਨੂੰ ਪਤਾ ਵੀ ਸੀ। ਹੁਣ ਪੰਜ ਸੀਸ ਕਿਉਂ ਮੰਗੇ ਸਤਿਗੁਰ ਨੇ? ਤਾਂ ਪਹਿਲਾਂ ਪੰਜ ਸ਼ਹਾਦਤਾਂ ਦੇ ਚੁੱਕੇ ਆ, ਦੁਨੀਆ ਦੇ ਸਾਹਮਣੇ ਇੱਕ ਰਮਜ ਰੱਖ ਚੁੱਕੇ ਆ ਕਲਗੀਧਰ ਪਾਤਸ਼ਾਹ ਜੀ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਭਾਈ ਸਤੀ ਦਾਸ, ਮਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹਾਦਤ, ਪੰਜ ਸੀਸ ਇੱਕ ਬਹੁਤ ਵੱਡਾ ਜਿਹੜਾ ਸਾਨੂੰ ਸਬਕ ਸੀ ਉਹ ਦਿੱਤਾ। ਜਦੋਂ ਇਤਿਹਾਸ ਨੂੰ ਸਾਧ ਸੰਗਤ ਜੀ ਦੇਖਦੇ ਹਨ, ਜਿੱਦਣ ਸ਼ਹਾਦਤ ਦੀ ਲੋੜ ਪਈ ਨਾ, ਗੁਰੂ ਸਾਹਿਬ ਨੇ ਪਹਿਲਾਂ ਆਪ ਕਰਕੇ ਦਿਖਾਇਆ। ਇਹ ਨਹੀਂ ਆਖਿਆ ਵੀ ਸਿੱਖੋ ਤੁਸੀਂ ਜਾਓ, ਆਪ ਗੁਰੂ ਮਹਾਰਾਜ ਜੀ ਤਸੀਹੇ ਝੱਲਦੇ ਆ ਗੁਰੂ ਅਰਜਨ ਸਾਹਿਬ ਜੀ ਮਹਾਰਾਜ। ਉਹਨਾਂ ਦਾ ਹੀ ਸ਼ਬਦ ਹੈ ਨਾ, ਘਰ ਬਾਹਰ ਤੇਰਾ ਸਦ ਸੰਗ। ਉਹਨਾਂ ਨੂੰ ਪਤਾ ਹੈ ਵੀ ਅੰਮ੍ਰਿਤਸਰ ਸਾਹਿਬ ਵੀ ਉਹੀ ਹੈ ਤੇ ਲਾਹੌਰ ਵੀ ਉਹੀ ਹੈ। ਜੇ ਮੈਂ ਤੱਤੀ ਤਵੀ ਤੇ ਬੈਠਾ ਨਾ, ਉਹ ਮੇਰੇ ਨਾਲ ਹੀ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲ। ਤੇ ਸਿੱਖ ਨੇ ਕਿੱਥੋਂ ਘਬਰਾਉਣਾ ਸੀ ਜਦੋਂ ਭਾਈ ਦਿਆਲੇ ਨੂੰ ਉਬਲਦੀ ਦੇਗ ਵੀ, ਸਾਡਾ ਗੁਰੂ ਵੀ ਉਬਲਿਆ ਸੀ ਉਬਲਦੀ ਦੇਗ ਦੇ ਵਿੱਚ। ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦੇ ਰੰਗ ਦਾ ਰੰਗ ਚੜ੍ਹ ਗਿਆ। ਦੋ ਚੀਜ਼ਾਂ, ਬਾਣੀ ਅਤੇ ਬਾਣਾ। ਬਾਣੀ ਪੜ੍ਹਦਾ ਹੈ ਬਹੁਤ ਮੁਬਾਰਕ ਹੈ, ਜੇ ਬਾਣਾ ਕੋਈ ਨਹੀਂ ਹੈ ਨਾ ਤੇ ਅਧੂਰਾ ਹੈ। ਜੇ ਮੇਰੇ ਵਰਗਾ ਬਾਣ ਬਾਣਾ ਪਾ ਕੇ ਘੁੰਮਦਾ, ਬਾਣੀ ਨਹੀਂ ਪੜ੍ਹਦਾ, ਉਹ ਵੀ ਅਧੂਰਾ ਹੈ। ਕਿਉਂਕਿ ਆਪਾਂ ਕੱਲ੍ਹ ਵੀ ਵਿਚਾਰ ਕੀਤੀ ਸਾਧ ਸੰਗਤ ਜੀ, ਅੱਜ ਲੋਕਾਂ ਨੂੰ ਸਿਰਫ ਲਾਲਚ ਵਸ ਦੇ ਵਿੱਚ ਧਰਮ ਜੋੜਿਆ ਜਾ ਰਿਹਾ। ਲਾਲਚ ਵਸ ਵਿੱਚ ਤੁਸੀਂ ਆਹ ਕਰੋਗੇ ਤੁਹਾਨੂੰ ਆਹ ਮਿਲੇਗਾ। ਉਹ ਅੱਜ ਕੱਲ੍ਹ ਨਾ ਨਵੇਂ ਨਵੇਂ ਉਹਨਾਂ ਨੇ ਬੰਦੇ ਰੱਖ ਲਏ, ਮੈਂ ਜੀ ਜਿੱਦਾਂ ਦਾ ਚੁਪਹਿਰਾ ਕਰਨ ਲੱਗਾ ਨਾ, ਮੇਰੀਆਂ ਤਿੰਨ ਦੁਕਾਨਾਂ ਸੀ, ਮੇਰੀਆਂ ਤੇਰਾਂ ਹੋ ਗਈਆਂ। ਮੇਰੇ ਕੋਲ ਚਾਰ ਗੱਡੀਆਂ ਸੀ, ਮੇਰੇ ਕੋਲ ਚੌਦਾਂ ਗੱਡੀਆਂ ਹੋ ਗਈਆਂ। ਮੇਰਾ ਕੈਂਸਰ ਹਟ ਗਿਆ, ਮੇਰੀ ਦੁਕਾਨ ਬਣ ਗਈ, ਮੇਰਾ ਆਹ ਹੋ ਗਿਆ। ਉਹ ਵੀ ਤਾਂ ਦੱਸੋ ਸਿੱਖੋ, ਠੀਕ ਹੈ ਵੀ ਗੁਰੂ ਮਹਾਰਾਜ ਦੀ ਬਾਣੀ ਪੜ੍ਹੋਗੇ ਸਭ ਕੁਝ ਮਿਲੇਗਾ, ਤੇ ਇਹ ਵੀ ਤਾਂ ਦੱਸੋ ਕਿ ਬਾਣੀ ਪੜ੍ਹਨ ਵਾਲਾ ਅਡੋਲ ਸੀ ਜਿਹਨੇ ਆਪਣੇ ਆਪ ਨੂੰ ਆਰੇ ਦੇ ਨਾਲ ਚਿਰਾ ਲਿਆ। ਨੱਬੇ ਸਾਲ ਦੇ ਭਾਈ ਮਨੀ ਸਿੰਘ ਨੇ ਬੰਦ ਬੰਦ ਕਟਾ ਲਿਆ। ਉਹ ਬਾਣੀ ਪੜ੍ਹੀ ਸੀ ਨਾ ਉਹਨਾਂ ਨੇ, ਇਹ ਤਾਂ ਦੱਸਣ ਦੀ ਲੋੜ ਹੀ ਨਹੀਂ, ਦੱਸਦੇ ਹੀ ਨਹੀਂ ਕੋਈ। ਉਹਨਾਂ ਨੂੰ ਲਾਲਚ ਵਸ ਦੇ ਵਿੱਚ ਧਰਮ ਨਾਲ ਜੋੜਿਆ ਜਾ ਰਿਹਾ। ਸਤਿਗੁਰ ਨੇ ਨਹੀਂ ਕਿਹਾ ਸੀ, ਕਹਿੰਦੇ ਸੀ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮਰਿ ਆਓ, ਇਤ ਮਾਰਗ ਪੈਰ ਧਰੀਜੇ ਸਿਰ ਦੀਜੇ ਕਾਣ ਨਾ ਕੀਜੇ। ਮੈਂ ਇਦਾਂ ਦਾ ਖਾਲਸਾ ਬਣਾਉਂਗਾ ਜਿਹੜਾ ਕਿਤੇ ਝੁਕੇਗਾ ਨਹੀਂ, ਰਨ ਛੱਡ ਕੇ ਨਹੀਂ ਜਾਏਗਾ। ਤੇ ਅੱਜ ਉਸ ਸਾਡੇ ਸਿਧਾਂਤ ਨੂੰ ਅਲੱਗ ਕੀਤਾ ਜਾ ਰਿਹਾ। ਤੇ ਮਹਾਰਾਜ ਕਹਿੰਦੇ ਠੀਕ ਹੈ ਕਿ ਜੀਵਨ ਦੇ ਵਿੱਚ ਰੱਬ ਦੀ ਭਗਤੀ ਕਰੋਗੇ ਸਭ ਕੁਝ ਦੇ ਦਿੰਦਾ ਹੈ, ਪਰ ਸਭ ਤੋਂ ਵੱਡੀ ਜਿਹੜੀ ਮੰਗ ਹੁੰਦੀ ਹੈ ਨਾ, ਉਹ ਸਿੱਖ ਜਿਹੜੇ ਸੀ ਅੱਜ ਦੇ ਸਿੱਖ ਦੇ ਵਿੱਚ ਬਹੁਤ ਫਰਕ ਹੈ। ਉਹਨਾਂ ਦੇ ਅੰਦਰ ਚਾਅ ਹੁੰਦਾ ਸੀ, ਸ਼ਹਾਦਤ ਦਾ ਚਾਅ ਹੁੰਦਾ ਸੀ, ਉਹਨਾਂ ਦੇ ਅੰਦਰ ਪਿਆਰ ਹੁੰਦਾ ਸੀ, ਕਿਉਂਕਿ ਸਾਨੂੰ ਸੇਧ ਮਿਲਦੀ ਹੈ ਜਦੋਂ ਅਸੀਂ ਇਤਿਹਾਸ ਨੂੰ ਪੜ੍ਹਾਂਗੇ, ਇਤਿਹਾਸ ਨੂੰ ਦੇਖਾਂਗੇ, ਇਤਿਹਾਸ ਨੂੰ ਆਪਣੇ ਜੀਵਨ ਵਿੱਚ ਧਾਰਨ ਕਰ ਲਾਂਗੇ। ਜੇ ਚਮਕੌਰ ਦੀ ਗੜ੍ਹੀ ਸੀ ਤੇ ਤਾਂ ਸਾਰਾਗੜ੍ਹੀ ਦੀ ਗਲੀ ਬਣ ਸਕੀ ਹੈ ਨਾ। ਉਹਨਾਂ ਨੂੰ ਪਤਾ ਸੀ ਵੀ ਜੇ ਦਸ ਲੱਖ ਦੀ ਫੌਜ ਦੇ ਨਾਲ ਚਾਲੀ ਲੜ ਪਏ ਤੇ ਉਹ ਵੀ ਫਿਰ ਵੀਹ ਸੀਗੇ ਨਾ ਸਾਰਾਗੜ੍ਹੀ ਦੇ, ਤੇ ਉਹਨਾਂ ਨੂੰ ਕਿਉਂਕਿ ਚਮਕੌਰ ਦੀ ਗੜ੍ਹੀ ਇੱਕ ਸਾਨੂੰ ਉਪਦੇਸ਼ ਦੇ ਰਹੀ ਸੀ, ਉਦੇਸ਼ ਦੇ ਰਹੀ ਸੀ। ਉਹ ਉੱਨੀ ਸੌ ਚੁਰਾਸੀ ਵਿੱਚ ਵੀ ਇਹੀ ਸੀ, ਲੱਖਾਂ ਦੀ ਫੌਜ ਹੈ, ਗਿਣਤੀ ਦੇ ਸਿੰਘ ਹੈ। ਸਾਨੂੰ ਇੱਕ ਸਬਕ ਮਿਲਦਾ, ਸਾਡੇ ਇਤਿਹਾਸ ਤੋਂ ਸਾਨੂੰ ਸੋਝੀ ਮਿਲਦੀ ਹੈ। ਇਹ ਨਹੀਂ ਕਿ ਅੱਜ ਵਜ਼ੀਰ ਖਾਨ ਨਹੀਂ ਹੈ, ਅੱਜ ਵੀ ਵਜ਼ੀਰ ਖਾਨ ਹੈ, ਠੰਡਾ ਬੁਰਜ ਅੱਜ ਵੀ ਹੈ, ਜੇਲ੍ਹਾਂ ਦੇ ਵਿੱਚ ਗੁਰੂ ਕੇ ਲਾਲ ਬੈਠੇ ਆ, ਅੱਜ ਵੀ ਬੈਠੇ ਆ। ਤੇ ਪਰ ਅੰਦਰੋਂ ਬਾਹਰੋਂ ਪਰਮੇਸ਼ਰ ਦੇ ਨਾਮ ਦੇ ਰੰਗ ਦੇ ਵਿੱਚ ਰੰਗੇ ਹੋਏ ਆ। ਉਹਨਾਂ ਨੂੰ ਭਰੋਸਾ ਹੈ ਕਿ ਉਹ ਪਰਮੇਸ਼ਰ ਹਰੇਕ ਜਗ੍ਹਾ ਸਾਡੀ ਮਦਦ ਕਰਦਾ ਹੈ। ਇਹ ਦੁਨੀਆ ਦੀ ਜਿਹੜੀ ਤਾਕਤ ਹੈ ਸਾਨੂੰ ਰੱਬ ਦੇ ਪਰਮੇਸ਼ਰ ਦੇ ਮਾਰਗ ਤੋਂ ਹਟਾ ਨਹੀਂ ਸਕਦੀ। ਪਾਤਸ਼ਾਹ ਜੀ ਕਹਿ ਰਹੇ ਜਪ ਮਨ ਮੇਰੇ ਰਾਮ ਰਾਮ ਰੰਗ, ਘਰ ਬਾਹਰ ਤੇਰਾ ਸਦ ਸੰਗ। ਸਦ ਮਤਲਬ ਸਦਾ, ਸੰਗ ਰਹਾਓ। ਤਿਸ ਕੀ ਸਰਣ ਨਾਹੀ ਭਉ ਸੋਗ।
ਉਹਦੀ ਸ਼ਰਨ ਵਿੱਚ ਆਉਣ ਦੇ ਨਾਲ ਕੋਈ ਡਰ ਨਹੀਂ ਲੱਗਦਾ। ਆਪਾਂ ਜੇ ਦੁਨੀਆ ਤੌਰ ਤੇ ਵੀ ਦੇਖਦੇ ਹਾਂ, ਲਓ ਵੀ ਫਲਾਨਾ ਵੱਡਾ ਬੰਦਾ ਮੇਰਾ ਹੁਣ ਮਿੱਤਰ ਬਣ ਗਿਆ, ਮੈਨੂੰ ਡਰ ਕੋਈ ਨਹੀਂ, ਪਰ ਧੋਖਾ ਦੇ ਦੇਗਾ। ਪਰ ਜਿਹਦਾ ਰੱਬ ਬਣ ਜਾਂਦਾ ਨਾ, ਜਿਹਦਾ ਪਰਮੇਸ਼ਰ ਬਣ ਜਾਂਦਾ, ਉਹਨੂੰ ਕਿਸੇ ਦਾ ਡਰ ਨਹੀਂ ਹੈ। ਆ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਆਏ ਸੀ ਨਾ ਦਿੱਲੀ, ਔਰੰਗਜ਼ੇਬ ਨੇ ਤਰਲੇ ਕਰ ਲਏ। ਗੁਰੂ ਮਹਾਰਾਜ ਕਹਿੰਦੇ ਨਹਿ ਮਲੇਸ਼ ਕੋ ਦਰਸ਼ਨ ਦੇ ਹੈ। ਇੱਕ ਸਮਾਂ ਐਸਾ ਆਇਆ, ਔਰੰਗਜ਼ੇਬ ਆਪ ਚੱਲ ਕੇ ਆਇਆ ਆਪ। ਅੱਜ ਦਾ ਬਾਬਾ ਹੁੰਦਾ ਨਾ, ਸਿੱਧੀ ਗੱਡੀ ਪ੍ਰਧਾਨ ਮੰਤਰੀ ਦੇ ਘਰ ਜਾਣੀ ਸੀ। ਉਹ ਗੁਰੂ ਪਾਤਸ਼ਾਹ ਸਾਨੂੰ ਸਿਧਾਂਤ ਦੇ ਕੇ ਗਏ, ਸਾਨੂੰ ਪੂਰਨੇ ਪਾ ਕੇ ਗਏ। ਆ ਗਿਆ ਬੰਗਲਾ ਸਾਹਿਬ, ਪਤਾ ਲੱਗ ਗਿਆ, ਗੁਰੂ ਸਾਹਿਬ ਕਹਿੰਦੇ ਦਰਵਾਜ਼ੇ ਬੰਦ ਕਰ ਦਿਓ। ਅੱਧੀ ਘੜੀ ਖੜਾ ਰਿਹਾ ਔਰੰਗਜ਼ੇਬ, ਬਾਦਸ਼ਾਹ ਦੁਨੀਆ ਦਾ। ਚੌਵੀ ਮਿੰਟ ਦੀ ਇੱਕ ਘੜੀ ਹੁੰਦੀ ਹੈ, ਬਾਰਾਂ ਮਿੰਟ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਖੜਾ ਰਿਹਾ। ਨਹੀਂ, ਪਰ ਉਹਦੀ ਸ਼ਰਨ ਵਿੱਚ ਜਿਹੜਾ ਆਉਂਦਾ ਨਾ, ਭਾਵਨਾ ਕਰਕੇ ਆਉਂਦਾ। ਹੁਣ ਸਰ ਸਤਿਗੁਰੂ ਸ਼ਰਨ ਵਿੱਚ ਹੈ ਨਾ, ਪਰਮੇਸ਼ਰ ਦੀ ਸ਼ਰਨ ਹੈ, ਕੋਈ ਡਰ ਨਹੀਂ ਹੈ, ਕੋਈ ਚਿੰਤਾ ਨਹੀਂ। ਸੋਗ ਦਾ ਅਰਥ ਹੁੰਦਾ ਕੋਈ ਚਿੰਤਾ ਨਹੀਂ। ਕਾਹਦਾ ਡਰ ਹੈ? ਤਿਸ ਕੀ ਸ਼ਰਨ ਨਾਹੀ ਭਉ ਸੋਗ। ਜਦੋਂ ਉਹਦੀ ਸ਼ਰਨ ਵਿੱਚ ਆ ਗਏ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ ਤੁਮਰੀ ਸ਼ਰਨ ਤੁਮਾਰੀ ਆਸਾ ਤੁਮ ਹੀ ਸੱਜਣ ਸੁਹੇਲੇ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਅਬ ਹਮ ਚਲੀ ਠਾਕੁਰ ਪਹਿਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਮੈਂ ਤੇਰੀ ਸ਼ਰਨ, ਪ੍ਰਭ ਕੀ ਸ਼ਰਨ ਸਗਲ ਭੈ ਲਾਥੇ। ਜਦੋਂ ਉਹਦੀ ਸ਼ਰਨ ਵਿੱਚ ਆ ਕੇ ਕੋਈ ਡਰ ਨਹੀਂ ਹੈ। ਜਦੋਂ ਭਾਵਨਾ ਕਰਕੇ ਆ ਗਏ ਕਿ ਸਤਿਗੁਰੂ ਤੂੰ ਹੀ ਹੈ, ਹੁਣ ਤੇਰੀ ਸ਼ਰਨ ਵਿੱਚ ਆਏ, ਮੈਨੂੰ ਹੁਣ ਹੋਰ ਕਿਸੇ ਤੇ ਭਰੋਸਾ ਨਹੀਂ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਤੇ ਉਹ ਡਰ ਖਤਮ ਕਰ ਦਿੱਤੇ ਜਦੋਂ ਉਹਦੀ ਸ਼ਰਨ ਵਿੱਚ ਆ ਗਏ। ਮੈਨੂੰ ਭਰੋਸਾ ਹੋ ਗਿਆ, ਮੇਰਾ ਰਖਵਾਲਾ ਮੇਰਾ ਗੁਰੂ ਹੈ, ਮੇਰਾ ਰਖਵਾਲਾ ਮੇਰਾ ਪਰਮੇਸ਼ਰ ਵਾਹਿਗੁਰੂ ਹੈ। ਤਿਸ ਕੀ ਸ਼ਰਨ ਨਾਹੀ ਭਉ ਸੋਗ। ਕੋਈ ਡਰ ਨਹੀਂ, ਕੋਈ ਚਿੰਤਾ ਨਹੀਂ ਹੈ, ਕਿਉਂਕਿ ਉਸ ਤੇ ਬਾਹਰ ਕਛੂ ਨਾ ਹੋਗਾ। ਉਸ ਤੋਂ ਬਾਹਰ ਕੋਈ ਕਰ ਹੀ ਨਹੀਂ ਸਕਦਾ। ਜੋ ਕਰਦਾ ਵਾਹਿਗੁਰੂ ਪਰਮੇਸ਼ਰ ਕਰਦਾ। ਸਤਿਗੁਰੂ ਕਹਿੰਦੇ ਮੈਂ ਨਾ ਤਜੀ ਸਿਆਣਪ ਬਲ ਬੁੱਧ ਵਿਕਾਰ, ਆਪਣੀ ਤਾਕਤ ਆਪਣੀ ਅਕਲ ਵਿਕਾਰਾਂ ਨੂੰ ਛੱਡ ਦਿੱਤਾ, ਆਪਣੀ ਸਿਆਣਪ ਨੂੰ ਛੱਡ ਦਿੱਤਾ। ਸਮਝ ਆ ਗਈ ਕਿ ਦਾਸ ਆਪਣੇ ਕੀ ਰਾਖਣ ਹਾਰ। ਤੇ ਕਾਹਦਾ ਆਪਣਾ ਦਿਮਾਗ ਲਾਉਣਾ? ਤੇ ਜਦੋਂ ਰੱਖੇ ਉਹ ਕਰਦਾ, ਜਦੋਂ ਉਹ ਪਰਮੇਸ਼ਰ ਕਰਦਾ, ਮੈਂ ਕਾਹਦੇ ਭਟਕਾਂ? ਤਜੀ ਸਿਆਣਪ ਬਲ ਬੁੱਧ ਵਿਕਾਰ, ਦਾਸ ਆਪਣੇ ਕੀ ਰਾਖਣ ਹਾਰ। ਜਪ ਮਨ ਮੇਰੇ ਰਾਮ ਰਾਮ ਰੰਗ, ਘਰ ਬਾਹਰ ਤੇਰਾ ਸਦ ਸੰਗ ਰਹਾਉ।
ਤਿਸ ਕੀ ਟੇਕ ਮਨੈ ਮਹਿ ਰਾਖ, ਉਸ ਸਤਿਗੁਰ ਦੀ ਟੇਕ ਮਨ ਦੇ ਵਿੱਚ ਰੱਖੋ। ਦੋ ਟੇਕ ਹੈ, ਇੱਕ ਰੱਬ ਦੀ, ਇੱਕ ਮਨੁੱਖਾਂ ਦੀ। ਇਹ ਦੋਨਾਂ ਦਾ ਬਾਣੀ ਵਿੱਚ ਜ਼ਿਕਰ ਕੀਤਾ ਹੈ। ਸਤਿਗੁਰੂ ਕਹਿੰਦੇ ਧਰ ਜੀਅੜੇ ਇੱਕ ਟੇਕ ਤੋਂ ਲਾਹੇ ਬਿਡਾਣੀ ਆਸ। ਤੇ ਜਿੱਥੋਂ ਮਨੁੱਖ ਦੀ ਟੇਕ ਦੀ ਗੱਲ ਕੀਤੀ, ਕਹਿੰਦੇ ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੇ ਭਗਵਾਨ। ਅਰਦਾਸ ਕਰਦੇ ਆ ਨਾ, ਰੋਜ਼ ਪੜ੍ਹਦੇ ਆ, ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੈ, ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਦਾ। ਮੈਨੂੰ ਤੇਰੀ ਟੇਕ, ਏਕ ਓਟ ਏਕੋ ਆਧਾਰ, ਮੈਨੂੰ ਉਹਦੀ ਟੇਕ, ਉਹਦਾ ਹੀ ਆਸਰਾ ਹੈ। ਗੁਰ ਕਾ ਸ਼ਬਦ ਅੰਮ੍ਰਿਤ ਰਸ ਚਾਖ। ਜਿਹੜੇ ਕਹਿੰਦੇ ਨਾ ਅੱਜ ਪ੍ਰਚਾਰ ਕੀਤਾ ਜਾਂਦਾ ਕਿ ਗੁਰਬਾਣੀ ਪੜ੍ਹਨ ਦੀ ਲੋੜ ਕੋਈ ਨਹੀਂ ਹੈ, ਵਾਹਿਗੁਰੂ ਵਾਹਿਗੁਰੂ ਕਰੋ। ਠੀਕ ਹੈ, ਸਿਮਰਨ ਕਰਨਾ ਬਹੁਤ ਚੰਗੀ ਗੱਲ ਹੈ, ਪਰ ਬਾਣੀ ਤਾਂ ਇਹ ਕਹਿ ਰਹੀ ਹੈ ਵੀ ਗੁਰੂ ਕੇ ਸ਼ਬਦ ਨੂੰ ਅੰਮ੍ਰਿਤ ਪ੍ਰਾਪਤ ਕਰੋ, ਰੋਜ਼ ਪੀਓ। ਗੁਰ ਕਾ ਸ਼ਬਦ ਅੰਮ੍ਰਿਤ ਰਸ ਚਾਖ, ਅਵਰ ਜਤਨ ਕਹੋ ਕੌਣ ਕਾਜ। ਬਾਕੀ ਦੇ ਯਤਨ ਕਿਹੜੇ ਕੰਮ ਤੁਹਾਡੇ? ਤੁਸੀਂ ਨਾਮ ਨੂੰ ਛੱਡ ਕੇ, ਸ਼ਬਦ ਨੂੰ ਛੱਡ ਕੇ ਹੋਰ ਕੁਝ ਕਰਦੇ ਹੋ ਨਾ। ਗੁਰੂ ਪਾਤਸ਼ਾਹ ਨੇ ਸਾਨੂੰ ਸ਼ਬਦ ਨਾਲ ਹੀ ਜੋੜਿਆ, ਸ਼ਬਦ ਨੇ ਹੀ ਜ਼ਿੰਦਗੀ ਬਣਾਉਣੀ ਹੈ। ਜੇ ਆਪਾਂ ਕਹਿ ਦਿੰਦੇ ਨਾ ਵੀ ਗੁਰੂ ਪਾਤਸ਼ਾਹ ਨੇ ਪੰਥ ਸਾਜਿਆ, ਪੰਥ ਤਾਂ ਗੁਰੂ ਨਾਨਕ ਸਾਹਿਬ ਨੇ ਆਰੰਭ ਕੀਤਾ, ਸਤਿਗੁਰੂ ਨੇ ਤਾਂ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ। ਫਿਰ ਇੱਕ ਹੋਰ ਚ ਆਪਾਂ ਬਚਨ ਕਹਿ ਦਿੰਦੇ ਖਾਲਸੇ ਦਾ ਜਨਮ ਹੈ, ਜਨਮ ਹੁੰਦਾ ਨਾ ਜਿਹਦਾ ਉਹਦੀ ਮੌਤ ਵੀ ਹੁੰਦੀ ਹੈ। ਸਤਿਗੁਰੂ ਨੇ ਖਾਲਸਾ ਜਿਹੜਾ ਬਣਾਇਆ ਨਾ, ਉਹਨੂੰ ਪ੍ਰਗਟ ਕੀਤਾ, ਪ੍ਰਗਟ। ਜੇ ਆਪਾਂ ਗੁਰੂ ਨਾਨਕ ਸਾਹਿਬ ਤੋਂ ਦੇਖ ਲਈਏ, ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਪ੍ਰਗਟ ਕਿੱਦਾਂ? ਜਿੱਦਾਂ ਕੋਈ ਕਮਰੇ ਦੇ ਵਿੱਚ ਹੁੰਦਾ ਨਾ, ਆਪਾਂ ਉਹਨੂੰ ਗੱਲ ਕਰਦੇ ਫਲਾਨਾ ਬੰਦਾ ਦੇਖਿਆ ਨਹੀਂ, ਫਿਰ ਆਪਾਂ ਕਹਿੰਦੇ ਇੱਕਦਮ ਬਾਹਰ ਆ ਗਿਆ, ਲੋ ਤੁਹਾਡੀ ਗੱਲ ਕਰਦੇ, ਪਰ ਮਤਲਬ ਪ੍ਰਗਟ ਹੋ ਗਿਆ। ਜਿਹੜੀ ਚੀਜ਼ ਸੀ, ਜੋ ਸੀ, ਉਹਨੂੰ ਸਤਿਗੁਰ ਨੇ ਪ੍ਰਗਟ ਕੀਤਾ, ਉਹਨੂੰ ਪ੍ਰਗਟ ਕੀਤਾ। ਫਿਰ ਜਦੋਂ ਪੜ੍ਹਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਾਸਤੇ ਪੜ੍ਹਦੇ ਹਾਂ, ਕਹਿੰਦੇ ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜੇ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਪੜ੍ਹਦੇ, ਰੋਜ਼ ਪੜ੍ਹਦੇ ਹਾਂ ਆਪਾਂ, ਪ੍ਰਗਟ ਗੁਰਾਂ ਕੀ ਦੇਹ। ਜਦੋਂ ਖਾਲਸੇ ਨੂੰ ਸਤਿਗੁਰੂ ਮਹਾਰਾਜ ਨੇ ਖੰਡੇ ਦੀ ਪੌਲ ਦਿੱਤੀ ਆ, ਕਹਿੰਦੇ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਬੜੀ ਦੁਨੀਆ ਦੇ ਵਿੱਚ ਫੌਜਾਂ ਤਿਆਰ ਹੋਈਆਂ, ਵੱਡੇ ਵੱਡੇ ਰਾਜੇ ਹੋਏ, ਫੌਜਾਂ ਖਤਮ ਹੋ ਗਈਆਂ, ਨਾਮ ਨਿਸ਼ਾਨੇ ਨਹੀਂ ਹੈ। ਇਹ ਫੌਜ ਇਦਾਂ ਦੀ ਤਿਆਰ ਕੀਤੀ ਹੈ ਸਾਧ ਸੰਗਤ ਜੀ, ਇੱਕ ਇੱਕ ਦਿਨ ਦੇ ਵਿੱਚ ਅੱਧੀ ਅੱਧੀ ਕੌਮ ਸ਼ਹੀਦ ਹੋ ਗਈ ਆ। ਵੱਡਾ ਘੱਲੂਘਾਰਾ ਜਦੋਂ ਹੋਇਆ, ਜਦੋਂ ਕਹਿੰਦੇ ਸੀ ਸਹੁੰ ਖਾਣ ਵਾਸਤੇ ਵੀ ਸਿੱਖ ਨਹੀਂ ਦਿਖਦਾ, ਸਿੱਖ ਤਾਂ ਉਦੋਂ ਵੀ ਨਹੀਂ ਖਤਮ ਹੋਏ ਸੀ, ਕਿਉਂਕਿ ਇਹ ਕਿਸੇ ਬੰਦੇ ਦੇ ਨਹੀਂ ਪੈਦਾ ਕੀਤਾ, ਇਹ ਫੌਜ ਖਾਲਸਾ ਅਕਾਲ ਪੁਰਖ ਕੀ ਫੌਜ ਹੈ। ਉਹਦੇ ਨਾਲ ਜੋੜਿਆ, ਪਰਮੇਸ਼ਰ ਨਾਲ ਜੋੜਿਆ। ਹੋਰ ਗੁਰੂ ਮਹਾਰਾਜ ਕਹਿੰਦੇ ਸਾਰੇ ਕੰਮ ਛੱਡ ਦਿਓ ਭਾਈ, ਕਿਉਂਕਿ ਗੁਰੂ ਕੇ ਸ਼ਬਦ ਨਾਲ ਜੋੜਿਆ। ਜੋ ਖਾਲਸ ਸ਼ਬਦ ਹੈ ਨਾ, ਖਾਲਸ, ਖਾਲਸਾ, ਫਾਰਸੀ ਦੇ ਵਿੱਚ ਇਸ ਦਾ ਅਰਥ ਹੈ ਕਿ ਜਿਹਦਾ ਸੰਬੰਧ ਸਿੱਧਾ ਬਾਦਸ਼ਾਹ ਦੇ ਨਾਲ ਹੁੰਦਾ, ਜਿਸ ਜ਼ਮੀਨ ਦਾ ਸੰਬੰਧ ਫਾਰਸੀ ਦੇ ਵਿੱਚ ਖਾਲਸਾ ਉਹਨੂੰ ਕਹਿੰਦੇ ਜਿਸ ਜ਼ਮੀਨ ਦਾ ਸੰਬੰਧ ਸਿੱਧਾ ਬਾਦਸ਼ਾਹ ਨਾਲ ਹੁੰਦਾ, ਖਾਲਸਾ। ਅਰਬੀ ਦੇ ਵਿੱਚ ਸ਼ੁੱਧ ਕਿਹਾ ਜਾਂਦਾ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਜਦ ਵੇਲੇ ਗੁਰਬਾਣੀ ਵਿੱਚ ਸ਼ਬਦ ਆਇਆ, ਸੋਰਠ ਰਾਗ ਦੇ ਵਿੱਚ ਸ਼ਬਦ ਆਉਂਦਾ, ਕਹੋ ਕਹੇ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਨ ਲਵ। ਜਿਹਦੇ ਅੰਦਰ ਪ੍ਰੇਮ ਪੈਦਾ ਉਹ ਖਾਲਸਾ ਹੈ। ਉਹ ਸ਼ਬਦ ਗੁਰੂ ਮਹਾਰਾਜ ਨੇ। ਹੁਣ ਗੁਰੂ ਮਹਾਰਾਜ ਨੇ ਆਖਿਆ ਕਿ ਮੈਂ ਜੋ ਬੇਨਤੀ ਕਰਨ ਲੱਗਾ ਸੀ ਕਿ ਪੰਥ ਗੁਰੂ ਨਾਨਕ ਸਾਹਿਬ, ਭਾਈ ਗੁਰਦਾਸ ਜੀ ਕਹਿੰਦੇ ਹਨ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਪੰਥ ਨਾਲ ਨਿਰਮਲ ਕਹਿਤਾ। ਮਲ ਕਹਿੰਦੇ ਮੈਲ ਨੂੰ, ਨਿਰ ਕਹਿੰਦੇ ਪਾਣੀ ਨੂੰ। ਨਿਰਮਲ ਪਵਿੱਤਰ ਪੰਥ ਸਾਜਿਆ ਗੁਰੂ ਨਾਨਕ ਸਾਹਿਬ ਪਾਤਸ਼ਾਹ, ਨਿਰਮਲ, ਦੁਨੀਆ ਤੋਂ ਨਿਆਰਾ ਬਣਾਇਆ। ਲੋਕੀ ਤੀਰਥਾਂ ਤੇ ਜਾਂਦੇ ਆ, ਸਿੱਖ ਦਾ ਤੀਰਥ ਕੀ ਹੈ? ਤੀਰਥ ਨਹਾਵਣ ਜਾਓ ਤੀਰਥ ਨਾਮ, ਨਿਆਰਾਪਨ ਸੀ ਨਾ। ਲੋਕੀ ਮੂਰਤੀਆਂ ਪੂਜਦੇ ਆ, ਸਿੱਖ ਸ਼ਬਦ ਦਾ ਪੁਜਾਰੀ। ਕਿੰਨੀ ਭਿੰਨਤਾ ਹੈ, ਕਿੰਨੀ ਗੁਰੂ ਪਾਤਸ਼ਾਹ ਨੇ ਨਿਆਰਾਪਨ ਬਖਸ਼ਿਆ। ਨਾਲ ਕਹਿ ਵੀ ਦਿੱਤਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਹੈ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਅਵਰ ਜਤਨ ਕਹੋ ਕੌਣ ਕਾਜ, ਕਰ ਕਿਰਪਾ ਰਾਖੇ ਆਪ ਲਾਜ। ਜਿਹਦਾ ਕਹਿੰਦੇ ਨਾ ਆਪਾਂ ਕਹਿ ਦਿੰਦੇ ਭਾਈ ਤੇਰੀ ਇੱਜ਼ਤ ਮੇਰੀ ਇੱਜ਼ਤ ਹੈ। ਤੇ ਜਿਹੜੇ ਉਹਦੇ ਸਿੱਖ ਹੁੰਦੇ ਆ ਨਾ, ਜਿਹਦੇ ਉਹਦੇ ਭਗਤ ਹੁੰਦੇ ਆ, ਉਹ ਭਾਵ ਭਗਤਾਂ ਦੀ ਇੱਜ਼ਤ ਰੱਬ ਦੀ ਇੱਜ਼ਤ ਹੁੰਦੀ, ਉਹ ਆਪਣੇ ਭਗਤਾਂ ਦੀ ਇੱਜ਼ਤ ਰੱਖਦਾ। ਕਰ ਕਿਰਪਾ ਰਾਖੇ ਆਪ ਲਾਜ, ਕਿਆ ਮਨੁੱਖ ਕਹੋ ਕਿਆ ਕਿਆ ਜੋਰ, ਕਿਆ ਮਨੁੱਖ ਕਹੋ ਕਿਆ ਜੋਰ। ਕਹਿੰਦੇ ਬੰਦੇ ਦੇ ਹੱਥ ਵਿੱਚ ਕੀ ਤਾਕਤ ਹੈ, ਇਸ ਕੀ ਹੈ? ਕਹਿੰਦੇ ਝੂਠਾ ਮਾਇਆ ਕਾ ਸਭ ਸ਼ੋਰ। ਇਹ ਮਾਇਆ ਦਾ ਸ਼ੋਰ ਸ਼ਰਾਬਾ ਹੈ, ਮੈਂ ਆਹ ਕਰ ਦਿਆਂਗਾ, ਆਹ ਕਰ ਦਿਆਂਗਾ, ਕੁਛ ਵੀ ਨਹੀਂ ਹੈ। ਆ ਦੇਖੋ ਨਾ, ਸਿਕੰਦਰ ਨੇ ਦੁਨੀਆ ਜਿੱਤੀ, ਸਿਕੰਦਰ ਮਰ ਗਿਆ, ਉਹਦੀ ਮਾਂ ਨੂੰ ਯਾਦ ਆਈ ਤੇ ਉਹ ਸਿਕੰਦਰ ਨੂੰ ਦੇਖਣ ਚਲੇ ਗਈ, ਕਬਰਾਂ ਵਿੱਚ ਚਲੇ ਗਈ। ਉਹਨੇ ਦੇਖਿਆ ਵੀ ਆਹ ਤਾਜ਼ੀ ਤਾਜ਼ੀ ਮਿੱਟੀ ਆ ਤੇ ਇੱਥੇ ਮੇਰਾ ਪੁੱਤਰ ਦਫਨਾਇਆ ਹੋਣਾ। ਉੱਥੇ ਜਾ ਕੇ ਨਾ ਗੱਲਾਂ ਕਰਦੀ ਹੈ, ਮੇਰੇ ਪੁੱਤਰ ਦੀ ਕਬਰ ਕਿਹੜੀ ਹੈ? ਕਬਰਾਂ ਬੋਲਦੀਆਂ ਨਹੀਂ ਹੈ, ਪਰ ਗੈਬੀ ਆਵਾਜ਼ ਆਉਂਦੀ ਆ, ਕਿਹੜੇ ਸਿਕੰਦਰ ਨੂੰ ਲੱਭਦੀ ਆ? ਕਹਿੰਦਾ ਕਹਿੰਦੀ ਜਿਹੜਾ ਬਾਦਸ਼ਾਹ ਸੀ, ਮੇਰਾ ਪੁੱਤਰ ਸੀ। ਉਹ ਕਹਿੰਦਾ ਇੱਥੇ ਬੜੇ ਸਿਕੰਦਰ ਹੈ, ਕੋਈ ਨਿਸ਼ਾਨੀ ਦੱਸ ਤੇਰਾ ਸਿਕੰਦਰ ਕਿਹੜਾ ਸੀ? ਕਹਿੰਦਾ ਮੇਰਾ ਮੇਰਾ ਸਿਕੰਦਰ ਉਹ ਸੀ। ਮਾਂ ਕਹਿੰਦੀ ਆ ਕਿ ਉਹਦੇ ਹੱਥ ਦੇ ਵਿੱਚ ਸਵਾ ਲੱਖ ਰੁਪਈਏ ਦੀ ਛਾਪ ਪਾਈ ਸੀ, ਮੁੰਦਰੀ ਪਾਈ ਸੀ ਸੋਨੇ ਦੀ, ਸਵਾ ਲੱਖ ਰੁਪਏ ਦੀ। ਤੇ ਉਹ ਆਵਾਜ਼ ਆਈ, ਉਹ ਕਿਹੜੇ ਸਵਾ ਲੱਖ ਦੀ ਗੱਲ ਕਰਦੀ ਹੈ? ਇੱਥੇ ਤਾਂ ਉਹ ਬੰਦੇ ਦਫਨ ਹੋਏ ਆ ਜਿਨ੍ਹਾਂ ਨੇ ਇੱਕ ਮੁੰਦਰੀ ਬਣਾਉਣ ਵਾਸਤੇ ਸਵਾ ਲੱਖ ਤਾਂ ਮਿਹਨਤ ਦਿੱਤੀ ਹੈ, ਮਜ਼ਦੂਰੀਆਂ ਦਿੱਤੀਆਂ। ਤੂੰ ਕਹਿੰਦੇ ਸਵਾ ਲੱਖ ਦੀ, ਬਥੇਰੇ ਸਿਕੰਦਰ ਹੋ ਕੇ ਮਰ ਗਏ ਦੁਨੀਆ ਦੇ ਵਿੱਚ, ਤੂੰ ਕਿਹੜੇ ਸਿਕੰਦਰ ਦੀ ਗੱਲ ਕਰ? ਤੇ ਗੁਰੂ ਮਹਾਰਾਜ ਕਹਿੰਦੇ ਇਹ ਝੂਠਾ ਮਾਇਆ ਦਾ ਸ਼ੋਰ ਹੈ, ਇਹ ਸ਼ੋਰ ਸ਼ਰਾਬਾ ਹੈ, ਬੜੀ ਦੁਨੀਆ ਚਲੇਗੀ, ਇੱਥੇ ਬਥੇਰੇ ਚਲੇ ਗਏ। ਕਿਆ ਮਾਨੁਖ ਕਹੋ ਕਿਆ ਜੋਰ, ਝੂਠਾ ਮਾਇਆ ਕਾ ਸਭ ਸ਼ੋਰ। ਕਰਨ ਕਰਾਵਣ ਹਾਰ ਸੁਆਮੀ, ਕਿਉਂਕਿ ਕਰਨ ਤੇ ਕਰਾਉਣ ਦੀ ਸਮਰੱਥਾ ਅਕਾਲ ਪੁਰਖ ਸਗਲ ਘਟਾਂ ਕਾ ਅੰਤਰ ਜਾਮੀ। ਸਰਬ ਸੁਖਾਂ ਸੁਖ ਸਾਚਾ ਏ। ਦੇਖੋ ਹਰੇਕ ਗੱਲ ਦਾ ਜਵਾਬ ਦਿੰਦੇ ਆ ਗੁਰੂ ਮਹਾਰਾਜ। ਕਿਹੜਾ ਸੁੱਖ ਹੈ? ਕਹਿੰਦੇ ਸਰਬ ਸੁੱਖ, ਸਾਰੇ ਸੁੱਖਾਂ ਵਿੱਚੋਂ ਕਿਹੜਾ ਸੁੱਖ ਹੈ? ਸਰਬ ਸੁੱਖਾਂ ਸੁੱਖ ਸਾਚਾ ਏ, ਗੁਰ ਉਪਦੇਸ਼ ਮਨੇ ਮੈਂ ਲੈ। ਗੁਰੂ ਉਪਦੇਸ਼ ਨੂੰ ਮਨ ਦੇ ਵਿੱਚ ਮੰਨ ਲੈ, ਇਸ ਤੋਂ ਵੱਡਾ ਕੀ ਸੁੱਖ ਹੋ ਸਕਦਾ? ਗੁਰੂ ਦੀ ਗੱਲ ਮੰਨ ਲਈ ਤੇ ਬਹੁਤ ਕੁਝ ਪ੍ਰਾਪਤ ਹੋ ਗਿਆ। ਸਰਬ ਸੁਖਾਂ ਸੁਖ ਸਾਚਾ ਏ, ਗੁਰ ਉਪਦੇਸ਼ ਮਨੇ ਮਹਿ ਲੇ, ਜਾਂ ਕੋ ਰਾਮ ਨਾਮ ਲਿਵ ਲਾਗੀ। ਜਿਹਦੀ ਲਿਵ ਰਾਮ ਪਰਮੇਸ਼ਰ ਵਾਹਿਗੁਰੂ ਨਾਲ ਲਾਗੀ, ਕਹੋ ਨਾਨਕ ਸੋ ਧੰਨ ਵਡਭਾਗੀ। ਧੰਨ ਹੈ ਉਹ, ਵੱਡੇ ਭਾਗਾਂ ਵਾਲਾ ਹੈ ਜਿਹਦੀ ਲਿਵ ਪਰਮੇਸ਼ਰ ਨਾਲ ਲਾਗੀ। ਤੇ ਸਤਿਗੁਰ ਕਹਿੰਦੇ ਭਾਈ ਜਪ ਮਨ ਮੇਰੇ ਰਾਮ ਰਾਮ ਰੰਗ। ਜਦੋਂ ਅਸੀਂ ਪੜ੍ਹਦੇ ਹਾਂ ਨਾ ਸਾਧ ਸੰਗਤ ਜੀ, ਜਪ ਸ਼ਬਦ ਆਉਂਦਾ ਸੀ, ਸਹਿਜ ਪਾਠ ਕਰਦੇ ਹੋ, ਬਹੁਤ ਭਾਗਾਂ ਵਾਲੇ ਹੋ। ਜਪ ਸ਼ਬਦ ਤਿੰਨ ਤਰ੍ਹਾਂ ਹੁੰਦਾ ਬਾਣੀ ਦੇ ਵਿੱਚ। ਜਿੱਦਾਂ ਹੁਣ ਇੱਥੇ ਜਪ ਆਇਆ, ਪੱਪੇ ਨੂੰ ਸਿਹਾਰੀ ਹੈ, ਜਪ ਮਨ ਮੇਰੇ, ਜਪਣਾ ਕਰ। ਇੱਕ ਜਪ ਜਦੋਂ ਪੜ੍ਹਦੇ ਹਾਂ, ਜਿਸ ਵੇਲੇ ਬਾਣੀ ਦਾ ਨਾਮ ਹੈ, ਉੱਥੇ ਜਪ ਦੇ ਥੱਲੇ ਪੱਪੇ ਦੇ ਥੱਲੇ ਔਂਕੜ ਹੈ, ਇੱਕ ਬਚਨ, ਬਾਣੀ ਦਾ ਨਾਮ ਹੈ ਜਪ। ਤੇ ਜਿੱਥੇ ਜਪ ਬਹੁ ਬਚਨ ਹੈ, ਉੱਥੇ ਅਸੰਖ ਜਪ ਅਸੰਖ ਭਵ, ਅਣਗਿਣਤ ਦੀ ਗੱਲ ਕੀਤੀ। ਜਪ ਮਨ ਮੇਰੇ ਰਾਮ ਰਾਮ ਰੰਗ, ਘਰ ਬਾਹਰ ਤੇਰਾ ਸਦ ਸੰਗ ਰਹਾਉ। ਬਹੁਤ ਭਾਗਾਂ ਵਾਲੇ ਆਪ ਸਾਧ ਸੰਗਤ ਜੀ, ਗੁਰੂ ਮਹਾਰਾਜ ਕਿਰਪਾ ਕਰਨ। ਅਰਦਾਸ ਹੈ ਗੁਰੂ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ, ਕਿਉਂਕਿ ਇਹ ਬਹੁਤ ਵੱਡਾ ਖਜ਼ਾਨਾ ਹੈ। ਗੁਰਬਾਣੀ ਜਿਹੜੀ ਹੈ, ਕਈ ਵੇਲੇ ਨਾ ਸੋਚਦੇ ਹੁੰਦੇ ਸੀ, ਕਈ ਗੁਰੂ ਕੇ ਵਿਦਵਾਨ ਪ੍ਰਚਾਰਕ ਬੋਲਦੇ ਹੁੰਦੇ ਸੀ, ਅਸੀਂ ਬਾਣੀ ਤੋਂ ਸੂਝ ਲਈਏ। ਬਾਣੀ ਜਿਹੜੀ ਹੈ ਇਹ ਸਾਡੀ ਅਖੰਡ ਪਾਠਾਂ ਵਾਸਤੇ ਨਹੀਂ ਹੈ, ਦੁੱਖਾਂ ਸੁੱਖਾਂ ਵਾਸਤੇ ਨਹੀਂ ਹੈ, ਇਹ ਸਾਡੇ ਜੀਵਨ ਦੀ ਜਾਂਚ ਹੈ। ਪਰ ਹੁਣ ਪਤਾ ਲੱਗਦਾ ਜਿੱਦਾਂ ਜਿੱਦਾਂ ਆਪਾਂ ਬਾਣੀ ਦੀ ਵਿਚਾਰ ਕਰ ਰਹੇ ਹਾਂ ਤੇ ਗੁਰੂ ਮਹਾਰਾਜ ਕਿੱਡਾ ਵੱਡਾ ਖਜ਼ਾਨਾ ਬਖਸ਼ਿਸ਼ ਕੀਤਾ, ਕਿੰਨਾ ਆਨੰਦ ਆਉਂਦਾ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਬਹੁਤ ਆਪ ਜੀ ਭਾਗਾਂ ਵਾਲੇ, ਗੁਰੂ ਮਹਾਰਾਜ ਇਸੇ ਤਰ੍ਹਾਂ ਸਾਰਿਆਂ ਤੇ ਰਹਿਮਤ ਭਰਿਆ ਹੱਥ ਰੱਖਣ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਲਾ ਰਾਗ ਗਉੜੀ ਕੀ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈ ਕਰ ਕੀਰਤ ਆਖੀਏ ਕਰਤੇ ਕਾ ਵਿਚਾਰੋ, ਤਿਤ ਘਰ ਗਾਵ ਸੁਹੇਲਾ। ਸਿਮਰੋ ਸਿਰਜਣਹਾਰੋ ਤੁਮ ਗਾ ਨਿਰਭਉ।